ਤੇ ਹਲਕਾ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਭਾਈ Amritpal ਸਿੰਘ ਦੇ ਭਰਾ ਹਰਪ੍ਰੀਤ ਸਿੰਘ ਨੂੰ ਜਲੰਧਰ ਦਿਹਾਤੀ ਪੁਲਿਸ ਦੇ ਵੱਲੋਂ ਪੰਜ ਗ੍ਰਾਮ ਆਈਸ ਨਸ਼ੇ ਦੇ ਸਹਿ ਜਿਹੜਾ ਹੈ ਕਾਬੂ ਕੀਤੇ ਜਾਣ ਤੋਂ ਬਾਅਦ ਹੁਣ ਇਹ ਗੱਲ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਇਸੇ ਗੱਲ ਤੇ ਜੁੜੇ ਹਲਕਾ ਜੀਰਾ ਤੋਂ ਸਬਕਾ ਜਿਹੜੇ ਸਾਬਕਾ ਵਿਧਾਇਕ ਅਤੇ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਕੁਲਬੀਰ ਸਿੰਘ ਜੀਰਾ ਨੇ, ਉਹਨਾਂ ਦੇ ਨਾਲ ਇੰਡੀਆ ਨਿਊਜ਼ ਦੀ ਖਾਸ ਗੱਲਬਾਤ ਹੋਈ ਹੈ। ਇਸ ਮਾਮਲੇ ਤੇ ਉਹਨਾਂ ਦਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਸੁਣੋ।
ਇੰਡੀਆ ਨਿਊਜ਼ ਪੰਜਾਬ ਦੇਖ ਰਹੇ ਹੋ, ਮੈਂ ਸਤੀਸ਼ ਵਿਜ। ਇਸ ਟਾਈਮ ਗੱਲ ਕਰਦੇ ਹਾਂ ਇਸ ਵੱਡੀ ਖਬਰ ਦੀ, ਵੱਡੀ ਖਬਰ ਜੋ ਕਿ ਸਾਹਮਣੇ ਆ ਰਹੀ ਹੈ ਹਲਕਾ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਭਾਈ Amritpal ਸਿੰਘ, ਉਹਨਾਂ ਦੇ ਭਾਈ ਸਾਹਿਬ ਜਿਨ੍ਹਾਂ ਨੂੰ ਜਲੰਧਰ ਦਿਹਾਤੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ ਨਸ਼ੇ ਦੇ ਨਾਲ। ਨਸ਼ੇ ਦੀ ਗੱਲ ਹੋਈ ਹੈ, ਪੰਜ ਗ੍ਰਾਮ ਆਈਸ ਆਈਸ ਹੈਰੋਇਨ ਦੇ ਨਾਲ ਜਿਹੜਾ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਸੂਚਨਾ ਨਿਕਲ ਕੇ ਸਾਹਮਣੇ ਆ ਰਹੀ ਹੈ ਔਰ ਇਸ ਦੀ ਜਿਹੜੀ ਪੁਸ਼ਟੀ ਹੈ ਖਾਸ ਤੌਰ ਤੇ ਇੰਡੀਆ ਨਿਊਜ਼ ਪੰਜਾਬ ਵੱਲੋਂ ਫੋਨ ਤੇ ਗੱਲਬਾਤ ਦੌਰਾਨ ਐਸਐਸਪੀ ਅੰਕੁਰ ਗੁਪਤਾ ਵੱਲੋਂ ਇੰਡੀਆ ਨਿਊਜ਼ ਤੇ ਇਸ ਚੀਜ਼ ਦੀ ਪੁਸ਼ਟੀ ਕੀਤੀ ਗਈ ਹੈ। ਸੋ ਅਸੀਂ ਇਸ ਟਾਈਮ ਖੜੇ ਹਾਂ ਹਲਕਾ ਜੀਰਾ ਵਿਖੇ, ਸਾਡੇ ਨਾਲ ਮੌਜੂਦ ਨੇ ਸਰਦਾਰ ਕੁਲਬੀਰ ਸਿੰਘ ਜੀਰਾ, ਜਿਨ੍ਹਾਂ ਵੱਲੋਂ ਹਲਕਾ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਦੀ ਚੋਣ ਲੜੀ ਗਈ ਸੀ ਤੇ ਉਸ ਟਾਈਮ ਮੁਕਾਬਲੇ ਦੇ ਵਿੱਚ ਅੰਮ੍ਰਿਤਪਾਲ ਸਨ। ਉਹਨਾਂ ਕੋਲੋਂ ਜਾਣਦੇ ਹਾਂ ਕਿ ਜੇਕਰ ਸਿਆਸੀ ਲੋਕ ਜਾਂ ਉਹ ਲੋਕ ਜਿਨ੍ਹਾਂ ਤੇ ਲੋਕ ਵਿਸ਼ਵਾਸ ਕਰਦੇ ਨੇ, ਜਿਨ੍ਹਾਂ ਤੇ ਲੋਕ ਭਰੋਸਾ ਕਰਦੇ ਨੇ, ਜਿਨ੍ਹਾਂ ਤੋਂ ਲੋਕਾਂ ਨੂੰ ਉਮੀਦਾਂ ਹੁੰਦੀਆਂ ਨੇ ਕਿ ਇਹ ਸਾਡਾ ਭਵਿੱਖ ਸਵਾਰਨ ਦੇ ਵਿੱਚ ਆਪਣਾ ਅਹਿਮ ਰੋਲ ਅਦਾ ਕਰਨਗੇ, ਤਾਂ ਜਦੋਂ ਉਹਨਾਂ ਦੇ ਨਾਲ ਜੁੜੇ ਹੋਏ ਕੁਝ ਲੋਕਾਂ ਕੋਲੋਂ ਅਜਿਹੇ ਜਿਹੀਆਂ ਨਸ਼ੇ ਦੀਆਂ ਚੀਜ਼ਾਂ ਦੀ ਬਰਾਮਦਗੀ ਹੋਵੇ ਜਾਂ ਨਸ਼ੇ ਦੇ ਮਾਮਲੇ ਦੇ ਵਿੱਚ ਉਹਨਾਂ ਦਾ ਨਾਂ ਜੁੜੇ, ਤਾਂ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਖੜੇ ਹੁੰਦੇ ਨੇ। ਸੋਚਣ ਵਾਲੀ ਗੱਲ ਹੈ। ਕੁਲਬੀਰ ਜ਼ੀਰਾ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਕੁਲਬੀਰ ਜ਼ੀਰਾ ਕੋਲੋਂ ਜਾਣਨਾ ਚਾਹੁੰਦੇ ਆ ਕਿ ਇਸ ਇਸ ਗੱਲ ਦੇ ਉੱਪਰ ਲੈ ਕੇ ਇਹਨਾਂ ਦਾ ਕੀ ਪ੍ਰਤੀਕਰਮ ਹੈ। ਕੁਲਬੀਰ ਜੀ, ਪਹਿਲਾਂ ਤਾਂ ਨਮਸਕਾਰ।
ਨਮਸਕਾਰ ਜੀ, ਨਮਸਕਾਰ।
ਸੋ ਅੰਮ੍ਰਿਤਪਾਲ ਜੀ ਦੇ ਭਾਈ ਸਾਹਿਬ ਕੋਲੋਂ ਜਿਹੜੀ ਹੈ ਹੈਰੋਇਨ ਫੜੀ ਗਈ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਗੱਲ ਇਹ ਹੈ ਕਿ ਮੈਂ ਵੀ Facebook ਤੇ ਜਦੋਂ ਨਿਊਜ਼ ਵੇਖੀ, ਬੜਾ ਮਨ ਨੂੰ ਦੁੱਖ ਲੱਗਿਆ, ਕਿਉਂਕਿ ਲੋਕਾਂ ਨੇ ਬਹੁਤ ਵੱਡਾ ਫਤਵਾ ਜਿਹੜਾ ਦਿੱਤਾ ਸੀ ਔਰ ਸਿੱਖ ਕੌਮ ਦੀ ਜਿਹੜੀ ਆ ਇਸੇ ਗੱਲ 'ਚ ਸ਼ਾਨ ਬਣੀ ਸੀ, ਕਿਉਂਕਿ ਲੋਕ ਇਹ ਗੱਲ ਕਹਿੰਦੇ ਸੀ ਕਿ ਭਾਈ ਸਾਹਿਬ ਜਦੋਂ ਤੋਂ ਆਏ ਆ ਉਦੋਂ ਤੋਂ ਇਹਨਾਂ ਨੇ ਲੋਕਾਂ ਨੂੰ ਜਿਹੜਾ ਨਸ਼ਾ ਮੁਕਤ ਕਰਨ ਦਾ ਜਿਹੜਾ ਬੇੜਾ ਉਹ ਚੱਕਿਆ ਸੀਗਾ, ਕਿਉਂਕਿ ਨਸ਼ਾ ਛੁਡਾਊ ਕੇਂਦਰ ਵੀ ਜਿਹੜਾ ਸੀਗਾ ਕਿ ਇਹਨਾਂ ਨੇ ਆਪਦੇ ਪਿੰਡ ਦੇ ਵਿੱਚ ਜਿਹੜਾ ਬਣਾਇਆ, ਜਿੱਥੇ ਬੱਚਿਆਂ ਨੂੰ ਨਸ਼ਾ ਛੁਡਾਇਆ ਜਾਂਦਾ ਸੀ। ਔਰ ਅੰਮ੍ਰਿਤ ਛਕਾਉਣ ਦਾ ਜਿਹੜਾ ਅੰਮ੍ਰਿਤ ਸੰਚਾਰ ਜਿਹੜਾ ਇਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ ਕਰਵਾਇਆ। ਔਰ ਅੱਜ ਲੋਕ ਇਹ ਗੱਲ ਕਹਿੰਦੇ ਸੀਗੇ ਕਿ ਜੇ ਭਾਈ ਸਾਹਿਬ ਵਰਗੇ ਮੈਂਬਰ ਪਾਰਲੀਮੈਂਟ ਬਣ ਜਾਣ ਤਾਂ ਹੋ ਸਕਦਾ ਹੈ ਕਿ ਜਿਹੜਾ ਪੰਜਾਬ ਨਸ਼ਾ ਮੁਕਤ ਹੋ ਸਕਦਾ। ਤਾਂ ਮੈਂ ਉਦੋਂ ਵੀ ਇਹ ਗੱਲ ਕੀਤੀ ਸੀ, ਕਿਉਂਕਿ ਜਦੋਂ ਚੋਣਾਂ ਸੀ ਤਾਂ ਮੈਂ ਕਿਉਂਕਿ ਜਦੋਂ ਜਾਂਦੇ ਆ ਉਦੋਂ ਪਤਾ ਲੱਗਦਾ। ਜਦੋਂ ਮੈਂ ਬਾਬਾ ਬਕਾਲਾ ਸਾਹਿਬ 'ਚ ਪਹਿਲੀ ਮੀਟਿੰਗ ਕੀਤੀ ਤਾਂ ਮੈਂ ਭਾਈ ਸਾਹਿਬ ਬਾਰੇ ਇੰਨਾ ਜ਼ਿਆਦਾ ਨਹੀਂ ਸੀ ਜਾਣਦਾ ਗਾ, ਕਿਉਂਕਿ ਨਵੇਂ-ਨਵੇਂ ਆਏ ਸੀਗੇ, ਪਹਿਲਾਂ ਮੇਰੇ ਹਿਸਾਬ ਨਾਲ ਬਾਹਰ ਵਿਦੇਸ਼ਾਂ 'ਚ ਰਹਿੰਦੇ ਸੀ। ਜਦੋਂ ਇੱਥੇ ਆਏ ਉਦੋਂ ਤੋਂ ਆਣ ਕੇ ਪਤਾ ਲੱਗਾ, ਕਿਉਂਕਿ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਬੈਂਚ ਬਾਹਰ ਕਢਵਾਏ ਗਏ, ਬੈਂਚਾਂ ਨੂੰ ਸਾੜਿਆ ਗਿਆ, ਫਿਰ ਉਸ ਤੋਂ ਬਾਅਦ ਅਜਨਾਲਾ ਕਾਂਡ ਦੇ ਵਿੱਚ ਜਦੋਂ ਗੁਰੂ ਸਾਹਿਬ ਦੀ ਸਵਾਰੀ ਲੈ ਕੇ ਗਏ ਤਾਂ ਉਦੋਂ ਇਹ ਲੱਗਾ ਕਿ ਭਾਈ ਅੰਮ੍ਰਿਤਪਾਲ ਜੀ ਜਿਹੜਾ ਹੈ ਕਿ ਉਹ ਲੋਕਾਂ ਦੀ ਗੱਲ ਕਰਦੇ ਨੇ, ਲੋਕਾਂ ਨੂੰ ਜਿਹੜਾ ਅੰਮ੍ਰਿਤ ਸੰਚਾਰ ਕਰਾਉਂਦੇ ਨੇ। ਤਾਂ ਕਰਕੇ ਜਿਹੜਾ ਹੈ ਕਿ ਝੂਠੀ ਐਨ ਐਸ ਏ ਜਿਹੜੀ ਹੈ ਉਹ ਭਗਵੰਤ ਮਾਨ ਦੀ ਸਰਕਾਰ ਨੇ ਉਹਨਾਂ ਤੇ ਲਾ ਕੇ ਉਹਨਾਂ ਨੂੰ ਜਿਹੜਾ ਬੰਦ ਕੀਤਾ ਔਰ ਲੋਕਾਂ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਕਢਾਉਣ ਲਈ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਵੋਟਾਂ ਪਾ ਕੇ, ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਲੀਡ ਤੇ ਜਿਹੜਾ ਭਾਈ ਅੰਮ੍ਰਿਤਪਾਲ ਜੀ ਜਿੱਤੇ ਔਰ ਉਹਨਾਂ ਨੂੰ ਜਿਤਾਇਆ ਔਰ ਲੋਕਾਂ ਨੂੰ ਬੜੀਆਂ ਆਸਾਂ ਤੇ ਉਮੀਦਾਂ ਸੀ। ਅੱਜ ਮੈਨੂੰ ਲੋਕਾਂ ਦੀਆਂ ਫੋਨ ਕਾਲਸ ਆ ਰਹੀਆਂ ਨੇ ਔਰ ਲੋਕ ਆਪਦੇ ਆਪ ਨੂੰ ਠੱਗਿਆ ਮਹਿਸੂਸ ਕਰਦੇ ਨੇ। ਉਹ ਕਹਿੰਦੇ ਸਾਡੇ ਨਾਲ ਬਹੁਤ ਵੱਡਾ ਧੋਖਾ ਹੋਇਆ ਕਿ ਬਾਣੇ ਦੀ ਆੜ ਦੇ ਵਿੱਚ, ਕਿਉਂਕਿ ਉਹ ਤਾਂ ਅੰਦਰ ਸੀ ਭਾਈ ਸਾਹਿਬ, ਉਹਨਾਂ ਦਾ ਇਲੈਕਸ਼ਨ ਜਿਹੜਾ ਸੀ ਉਹਨਾਂ ਦੇ ਮਾਤਾ ਜੀ ਨੇ, ਉਹਨਾਂ ਦੇ ਪਿਤਾ ਜੀ ਨੇ ਔਰ ਉਹਨਾਂ ਦੇ ਭਾਈ ਸਾਹਿਬ ਹਰਪ੍ਰੀਤ ਸਿੰਘ ਨੇ ਜਿਹੜਾ ਕਿ ਉਹ ਇਲੈਕਸ਼ਨ ਜਿਹੜਾ ਕਿ ਉਹਦੀ ਕਮਾਂਡ ਸੰਭਾਲੀ ਸੀ ਔਰ ਹਰ ਜਗ੍ਹਾ ਤੇ ਪ੍ਰਚਾਰ ਕਰਦੇ ਸੀ, ਕਿਉਂਕਿ ਚਿਹਰਾ ਮੋਹਰਾ ਵੀ ਉਹਨਾਂ ਦੇ ਨਾਲ ਰਲਦਾ ਸੀਗਾ ਔਰ ਹਰ ਜਗ੍ਹਾ ਤੇ ਜਿੱਥੇ ਵੀ ਜਾਂਦੇ ਸੀ ਤਾਂ ਲੋਕ ਇਹ ਗੱਲ ਕਹਿੰਦੇ ਸੀ ਭਾਈ ਅੰਮ੍ਰਿਤਪਾਲ ਜੀ ਆ ਗਏ, ਔਰ ਲੋਕਾਂ ਨੇ ਭਾਈ ਅੰਮ੍ਰਿਤਪਾਲ ਜੀ ਨੂੰ ਛੁਡਾਉਣ ਲਈ ਜਿਹੜਾ ਕਿ ਵੋਟਾਂ ਪਾਈਆਂ। ਔਰ ਅੱਜ ਜਦੋਂ ਸਵੇਰੇ ਮੈਂ ਨਿਊਜ਼ ਵੇਖ ਰਿਹਾ ਸੀਗਾ ਤੇ ਉਦੋਂ ਬੜਾ ਮਨ ਖਰਾਬ ਹੋਇਆ ਕਿ ਅੱਜ ਬਣਿਆ ਕੀ ਪੰਜਾਬ ਨੂੰ। ਅੱਜ ਲੋਕ ਬਾਣਾ ਪਾ ਕੇ ਨਸ਼ਾ ਕਰ ਰਹੇ ਨੇ, ਅੱਜ ਲੋਕ ਬਾਣਾ ਪਾ ਕੇ ਨਸ਼ਾ ਵੇਚ ਰਹੇ ਨੇ। ਆ ਹੁਣੇ ਮੈਂਬਰ ਪਾਰਲੀਮੈਂਟ ਖਾਲਸਾ ਜੀ ਦਾ ਮੈਂ ਇੱਕ ਬਿਆਨ ਸੁਣ ਰਿਹਾ ਸੀ, ਕਹਿੰਦੇ ਇੱਕ ਮਾਰਚ ਸੀ ਜਿਹਦੇ ਵਿੱਚ ਇਹਨਾਂ ਨੇ ਸ਼ਾਮਲ ਹੋਣਾ ਸੀ, ਹੋ ਸਕਦਾ ਪੁਲਿਸ ਨੇ ਉਹਦੇ ਕਰਕੇ ਇਹਨਾਂ ਤੇ ਨਜਾਇਜ਼ ਪਾਇਆ ਹੋਵੇ। ਔਰ ਮੈਂ ਵੀ ਇਸ ਗੱਲ ਦੇ ਨਾਲ, ਕਿਉਂਕਿ ਜੇ ਪਹਿਲਾਂ ਲੋਕ ਇਹ ਗੱਲ ਕਹਿੰਦੇ ਸੀ ਐਨ ਐਸ ਏ ਗਲਤ ਲੱਗੀ ਹੈ, ਤਾਂ ਉਦੋਂ ਵੀ ਮੇਰੇ ਹਿਸਾਬ ਨਾਲ ਭਗਵੰਤ ਮਾਨ ਜੀ ਨੇ ਤਾਂ ਤਾਂ ਕਰਕੇ ਐਨ ਐਸ ਏ ਲਾਈ ਸੀ ਕਿ ਪੁਲਿਸ ਮੁਲਾਜ਼ਮਾਂ ਦੇ ਉੱਤੇ ਹਮਲਾ ਹੋਇਆ ਸੀ, ਥਾਣੇ ਦੇ ਉੱਤੇ ਹਮਲਾ ਹੋਇਆ ਸੀ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਆੜ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜਿਹੜਾ ਹੈ ਕਿ ਉਹ ਥਾਣੇ ਦੇ ਵਿੱਚ ਲਿਜਾ ਕੇ ਜਿਹੜਾ ਹੈ ਕਿ ਪੁਲਿਸ ਤੇ ਹਮਲਾ ਕੀਤਾ ਗਿਆ ਸੀ। ਤਾਂ ਉਦੋਂ ਇਹਨਾਂ ਚੀਜ਼ਾਂ ਨੂੰ ਵੇਖਦੇ ਆ ਕਿ ਮਾਹੌਲ ਨਾ ਖਰਾਬ ਹੋਵੇ ਤਾਂ ਐਨ ਐਸ ਏ ਲੱਗੀ ਸੀ। ਔਰ ਮੈਂ ਅੱਜ ਵੀ ਇਹ ਗੱਲ ਕਹਿਣਾ ਕਿ ਜੇ ਅੱਜ ਜਿਹੜੀ ਆਈਸ, ਕਿਉਂਕਿ ਮੈਂ ਤਾਂ ਸੁਣਿਆ ਪਹਿਲੀ ਵਾਰ ਨਸ਼ਾ, ਔਰ ਮੈਨੂੰ ਕਹਿੰਦੇ ਕਿ ਜਿਹੜਾ ਚਿੱਟਾ ਚਿੱਟੇ ਤੋਂ ਵੀ ਉੱਪਰ ਆ ਆਈਸ, ਇਹ ਉਹਦੇ ਤੋਂ ਵੀ ਉੱਪਰ ਆ, ਕਿਉਂਕਿ ਮੈਂ ਹੁਣੇ ਇੱਕ ਦੋ ਪੁਲਿਸ ਅਫਸਰਾਂ ਨੂੰ ਪੁੱਛ ਕੇ ਹਟਿਆ, ਮੈਂ ਕਿਹਾ ਯਾਰ ਆਈਸ ਕੀ ਹੁੰਦੀ ਹੈ? ਮੈਂ ਕਿਹਾ ਆਈਸ ਤਾਂ ਯਾਰ ਬਰਫ਼ ਹੁੰਦੀ ਹੈ ਜਿਹੜੀ ਆਪਾਂ ਆਮ ਘਰਾਂ 'ਚ ਹੁੰਦੀ ਹੈ, ਇਹ ਕੋਈ ਨਸ਼ਾ ਨਹੀਂ ਗਾ। ਉਹ ਕਹਿੰਦੇ ਜੀ ਇਹ ਤਾਂ ਬਹੁਤ ਵੱਡਾ ਨਸ਼ਾ ਹੈ ਔਰ ਬਹੁਤ ਵੱਡੇ ਵੱਡੇ ਲੋਕ ਜਿਹੜੇ ਇਹਨੂੰ ਇਸਤੇਮਾਲ ਕਰਦੇ ਨੇ, ਵੱਡੇ ਘਰਾਂ ਦੇ ਜਿਹੜੇ ਲੋਕ ਨੇ। ਔਰ ਮੈਂ ਇਹ ਗੱਲ ਕਹਿੰਦਾ ਕਿ ਅੱਜ ਉਹਨਾਂ ਲੋਕਾਂ ਨੇ ਜਿਹੜੀ ਫੰਡਿੰਗ ਕੀਤੀ ਸੀ ਬਾਹਰਲੇ ਲੋਕਾਂ ਨੇ ਭਾਈ ਸਾਹਿਬ ਦੇ ਇਲੈਕਸ਼ਨ ਲਈ, ਅੱਜ ਉਹ ਫੰਡਿੰਗ ਤਾਂ ਕੀਤੀ ਸੀ ਕਿ ਪੰਜਾਬ ਨੂੰ ਸਵਾਰਿਆ ਜਾਵੇ, ਨਾ ਕਿ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਦੇ ਵਿੱਚ ਵਾੜਿਆ ਜਾਵੇ। ਅੱਜ ਇਹ ਆਈਸ ਵਰਗਾ ਨਸ਼ਾ ਜਿਹੜਾ ਹਰਪ੍ਰੀਤ ਸਿੰਘ ਤੋਂ ਫੜਿਆ ਗਿਆ, ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਔਰ ਮੈਂ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਇੱਕ ਬੇਨਤੀ ਕਰਦਾ। ਅੱਜ ਮੈਂ ਜਦੋਂ ਇਹ ਨਿਊਜ਼ ਦੇਖ ਰਿਹਾ ਸੀ ਤੇ ਥੱਲੜੇ ਬੰਨੇ ਇਹ ਆ ਰਿਹਾ ਸੀਗਾ ਕਿ ਲੋਕ ਅੱਜ ਵੀ ਇਸ ਗੱਲ ਨੂੰ ਸੱਚ ਮੰਨਣ ਲਈ ਤਿਆਰ ਨਹੀਂ।
ਲੋਕ ਇਹ ਗੱਲ ਕਹਿੰਦੇ ਨੇ ਕਿ ਇਹ ਜਿਹੜਾ ਇੱਕ ਧੱਕਾ ਹੋ ਗਿਆ। ਮੈਂ ਇਹ ਗੱਲ ਕਹਿੰਦਾ ਕਿ ਮੈਨੂੰ ਤਾਂ ਉਦੋਂ ਵੀ ਲੋਕਾਂ ਨੇ ਇਹ ਗੱਲ ਕਹੀ ਸੀ ਕਿ ਹਰਪ੍ਰੀਤ ਸਿੰਘ ਜਿਹੜਾ ਉਹ ਨਸ਼ਾ ਕਰਦਾ, ਨਸ਼ਾ ਵੇਚਦਾ, ਤੇ ਮੈਂ ਤਾਂ ਹੀ ਉਹ ਇਹ ਗੱਲ ਕਹੀ ਸੀ ਕਿਉਂਕਿ ਜਦੋਂ ਮੈਂ ਪੱਟੀ ਗਿਆ ਤੇ ਮੈਨੂੰ ਪੱਟੀ ਵਾਲੇ ਮੰਤਰੀ ਸਾਹਿਬ ਬਾਰੇ ਵੀ ਉਦੋਂ ਇਹ ਗੱਲ ਕਹੀ ਗਈ ਲੋਕਾਂ ਨੇ ਕਿ ਇਹ ਨਸ਼ਾ ਕਰਦੇ। ਔਰ ਮੈਂ ਇੱਕ ਇਲੈਕਸ਼ਨ ਕਮਿਸ਼ਨ ਨੂੰ ਲੈਟਰ ਲਿਖੀ ਇਲੈਕਸ਼ਨਾਂ ਦੇ ਵਿੱਚ, ਜਦੋਂ ਕਿ ਨੋਮੀਨੇਸ਼ਨ ਹੋਣ ਤੋਂ ਪਹਿਲਾਂ ਲਿਖੀ ਹੈ। ਮੈਂ ਇਲੈਕਸ਼ਨ ਕਮਿਸ਼ਨ ਨੂੰ ਲਿਖੀ ਕਿ ਨੋਮੀਨੇਸ਼ਨ ਤੋਂ ਪਹਿਲਾਂ ਜਿਹੜਾ, ਕਿਉਂਕਿ ਇੱਕ ਪੰਥਕ ਸੀਟ ਹੈ ਔਰ ਸ਼੍ਰੀ ਖਡੂਰ ਸਾਹਿਬ ਤੇ ਜਿੰਨੇ ਉਮੀਦਵਾਰ ਇਲੈਕਸ਼ਨ ਲੜ ਰਹੇ ਨੇ, ਚਾਹੇ ਉਹ ਵਿਰਸਾ ਸਿੰਘ ਵਲਟੋਹਾ ਹੈ, ਚਾਹੇ ਉਹਦੇ ਵਿੱਚ ਮੈਂ ਆ, ਚਾਹੇ ਉਹਦੇ ਵਿੱਚ ਮੈਂ ਕਿਹਾ ਭਾਈ ਅੰਮ੍ਰਿਤਪਾਲ ਦੇ ਤੇ ਉਹਨਾਂ ਦੇ ਭਰਾ ਦਾ ਡੋਪ ਟੈਸਟ ਹੋਵੇ, ਮੰਤਰੀ ਸਾਹਿਬ ਦਾ ਡੋਪ ਟੈਸਟ ਹੋਵੇ। ਪਰ ਉਦੋਂ ਪਤਾ ਨਹੀਂ ਕਿਸ ਦਬਾਅ ਥੱਲੇ ਜਿਹੜਾ ਕਿ ਇਲੈਕਸ਼ਨ ਕਮਿਸ਼ਨ ਨੇ ਇਹਦੇ ਤੇ ਕੋਈ ਡਿਸੀਜਨ ਨਹੀਂ ਲਿਆ। ਮੈਂ ਹੁਣ ਵੀ ਮਾਨਯੋਗ ਹਾਈ ਕੋਰਟ 'ਚ ਵੀ ਜਾਵਾਂਗਾ, ਸੁਪਰੀਮ ਕੋਰਟ 'ਚ ਜਾਣ ਦੀ ਲੋੜ ਪਈ ਉੱਥੇ ਵੀ ਜਾਵਾਂਗਾ, ਕਿਉਂਕਿ ਅੱਜ ਗੁਰੂ ਦਾ ਬਾਣਾ ਪਾ ਕੇ ਜਿਹੜੇ ਲੋਕ ਇਹੋ ਜਿਹਾ ਕੰਮ ਕਰਦੇ ਨੇ, ਇਹਦੇ ਨਾਲ ਸਿੱਖਾਂ ਦੇ ਹਿਰਦੇ ਜਿਹੜੇ ਉਹ ਵਲੂੰਧਰੇ ਗਏ। ਔਰ ਮੇਰੀ ਹੁਣ ਵੀ ਡੀਜੀਪੀ ਸਾਹਿਬ ਨੂੰ ਇਹ ਬੇਨਤੀ ਹੈ ਕਿ ਇਹਦੇ ਤੇ ਸਪਸ਼ਟੀਕਰਨ ਤੁਸੀਂ ਦੇਣਾ ਔਰ ਲੋਕਾਂ ਨੇ ਸਵਾਲ ਪੁਲਿਸ ਤੇ ਖੜੇ ਕਰਨੇ ਆ, ਮਾਨ ਸਰਕਾਰ ਤੇ ਖੜੇ ਕਰਨੇ। ਇਸ ਕਰਕੇ ਮੈਂ ਗੱਲ ਕਹਾਂਗਾ ਕਿ ਜਿਵੇਂ ਅਸੀਂ ਆਰਮ ਲਾਇਸੈਂਸ ਬਣਾਉਂਦੇ ਹਾਂ ਤਾਂ ਉਹਦੇ ਲਈ ਡੋਪ ਟੈਸਟ ਜ਼ਰੂਰੀ ਹੁੰਦਾ। ਅੱਜ ਇੱਕ ਖਬਰ ਨਿਊਜ਼ ਚੱਲ ਰਹੀ ਹੈ ਕਿ ਉਹ ਨਸ਼ੇ 'ਚ ਗੁਲਤਾਨ ਸੀ। ਜੇ ਨਸ਼ੇ 'ਚ ਗੁਲਤਾਨ ਸੀ ਤੇ ਇੱਕ ਮੈਂ ਗੱਲ ਕਹਿਣਾ ਕਿ ਮੈਜਿਸਟਰੇਟ ਦੇ ਅੱਗੇ, ਕਿਉਂਕਿ ਮੈਜਿਸਟਰੇਟ ਦੇ ਅੱਗੇ ਜਿਹੜਾ ਕਿ ਉਹਨਾਂ ਦਾ ਡੋਪ ਟੈਸਟ ਹੋਵੇ, ਉਹਦਾ ਸੈਂਪਲ ਲਏ ਜਾਣ, ਉਹਨਾਂ ਦੇ ਬਲੱਡ ਦਾ ਸੈਂਪਲ ਜਿਹੜਾ ਲਿਆ ਜਾਵੇ, ਉਹਦੇ ਤੇ ਮੈਜਿਸਟਰੇਟ ਦੇ ਸਾਈਨ ਹੋਣੇ ਚਾਹੀਦੇ ਆ। ਉਹਦੀ ਜਿਹੜੀ ਸੈਂਪਲਿੰਗ ਜਿਹੜੀ ਆ ਉਹ ਜਿਹੜੀ ਅਸੀਂ ਲੈਬ ਦੇ ਵਿੱਚੋਂ ਅਸੀਂ ਖਰੜ ਲੈਬ ਤੋਂ ਕਰਾਉਂਦੇ ਆ ਉੱਥੋਂ ਹੋਣੀ ਚਾਹੀਦੀ ਹੈ, ਤਾਂ ਕਿ ਲੋਕਾਂ ਦੇ ਵਿੱਚ ਇਹ ਲੋਕ ਸਵਾਲ ਨਾ ਪੁਲਿਸ ਤੇ ਖੜਾ ਕਰਨ ਕਿ ਇਹਨਾਂ ਤੇ ਜਿਹੜਾ ਕਿ ਧੱਕੇ ਨਾਲ ਜਿਹੜਾ ਉਹ ਨਸ਼ੇ ਦਾ ਪਰਚਾ ਦਿੱਤਾ। ਜੇ ਵਾਕਈ ਇਹ ਨਸ਼ੇ ਦੇ ਵਿੱਚ ਸੀ ਤਾਂ ਉਹ ਜਿਹੜਾ ਉਹ ਸੈਂਪਲ ਦੇ ਵਿੱਚ ਆ ਜਾਣਾ, ਚਾਹੇ ਬਲੱਡ ਸੈਂਪਲ ਆ ਚਾਹੇ ਯੂਰਿਨ ਸੈਂਪਲ ਆ, ਉਹਦੇ ਵਿੱਚ ਆ ਜਾਣਾ, ਤਾਂ ਕਿ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗੇ ਕਿ ਬਾਣੇ ਦੀ ਆੜ ਦੇ ਵਿੱਚ ਗਲਤ ਕੰਮ ਹੋ ਰਿਹਾ ਸੀ। ਔਰ ਜੇ ਮਾਨ ਸਰਕਾਰ ਨੇ ਨਾ ਕਰਾਇਆ, ਡੀਜੀਪੀ ਸਾਹਿਬ ਤੁਸੀਂ ਇਹ ਨਾ ਕਰਾਇਆ, ਤਾਂ ਇਹ ਸਵਾਲੀਆ ਚਿੰਨ੍ਹ ਤੁਹਾਡੇ ਤੇ ਖੜਾ ਹੋਵੇਗਾ। ਇਸ ਕਰਕੇ ਮੇਰੀ ਇਹ ਅਪੀਲ ਹੈ ਕਿ ਡੋਪ ਟੈਸਟ ਹੋਵੇ, ਡੋਪ ਟੈਸਟ ਕਰਕੇ ਲੋਕਾਂ ਦੀ ਕਚਹਿਰੀ 'ਚ ਲਿਆਂਦਾ ਜਾਵੇ ਕਿ ਵਾਕਈ ਜਿਹੜਾ ਇਹ ਆਈਸ ਇਹਨਾਂ ਤੋਂ ਫੜੀ ਗਈ ਔਰ ਨਸ਼ੇ ਦੇ ਨਾਲ ਉਸ ਵਕਤ ਜਿਹੜਾ ਬਿਆਨ ਚੱਲ ਰਹੇ ਨੇ ਟੀਵੀ ਤੇ ਕਿ ਨਸ਼ੇ 'ਚ ਟੁੰਨ ਸੀ, ਤਾਂ ਕਿ ਲੋਕਾਂ ਨੂੰ ਇਹ ਪਤਾ ਲੱਗੇ, ਕਿਉਂਕਿ ਅੱਜ ਲੋਕ ਇਹ ਤਾਂ ਮਹਿਸੂਸ ਕਰਨ ਲੱਗ ਪਏ ਆਪਦੇ ਆਪ ਨੂੰ ਠੱਗਿਆ, ਕਿਉਂਕਿ ਲੋਕ ਇਹ ਗੱਲ ਕਹਿੰਦੇ ਕਿ ਅਸੀਂ ਤਾਂ ਬਾਣਾ ਵੇਖ ਕੇ ਵੋਟਾਂ ਪਾਈਆਂ ਸੀ। ਅੱਜ ਬਹੁਤ ਸਾਰੀਆਂ ਮਾਵਾਂ ਨੇ ਜਿਨ੍ਹਾਂ ਨੇ ਆਪਦੇ ਬੱਚਿਆਂ ਦਾ ਨਾਮ ਅੰਮ੍ਰਿਤਪਾਲ ਸਿੰਘ ਰੱਖਿਆ, ਪਰ ਭਾਈ ਸਾਹਿਬ ਲੋਕ ਕਿਉਂ ਕਹਿਣ ਲੱਗੇ? ਕਿਉਂਕਿ ਗੁਰੂ ਦੇ ਬਾਣੇ ਕਰਕੇ। ਮੈਂ ਉਦੋਂ ਵੀ ਇਹ ਗੱਲ ਕਹੀ ਸੀ, ਮੈਂ ਬਾਣੇ ਦਾ ਸਤਿਕਾਰ ਕਰਦਾ, ਅੱਜ ਵੀ ਬਾਣੇ ਦਾ ਸਤਿਕਾਰ ਕਰਦਾ, ਪਰ ਜੇ ਮੈਂ ਸਤਿਕਾਰ ਕਰਦਾ ਤੇ ਭਾਈ ਸਾਹਿਬ ਦੇ ਪਰਿਵਾਰ ਨੂੰ ਵੀ ਬਾਣੇ ਦਾ ਸਤਿਕਾਰ ਕਰਨਾ ਚਾਹੀਦਾ ਸੀ। ਭਾਈ ਅੰਮ੍ਰਿਤਪਾਲ ਜੀ ਦੇ ਭਰਾ ਨੇ ਬਾਣਾ ਤਾਂ ਪਾ ਲਿਆ, ਪਰ ਜਿਹੜੀ ਸੋਚ ਸੀ ਉਹ ਬਹੁਤ ਮਾੜੀ ਲੱਗੀ ਮੈਨੂੰ। ਇਸ ਕਰਕੇ ਇਸ ਗੱਲ ਦੀ ਮੈਂ ਨਿੰਦਾ ਵੀ ਕਰਦਾ ਔਰ ਬੇਨਤੀ ਵੀ ਕਰਦਾ, ਕਿਉਂਕਿ ਭਾਈ ਸਾਹਿਬ, ਜੇ ਅਸੀਂ ਲੋਕਾਂ ਦੇ ਧੀਆਂ ਪੁੱਤਰਾਂ ਨੂੰ ਤਾਂ ਤਾਂ ਹੀ ਨਸ਼ੇ ਤੋਂ ਬਚਾਵਾਂਗੇ ਜੇ ਅਸੀਂ ਆਪਦਾ ਘਰ ਸਹੀ ਕਰਾਂਗੇ। ਅਜੇ ਤੱਕ ਮੈਨੂੰ ਪਤਾ ਲੱਗਿਆ ਕਿ ਮੀਡੀਆ ਰਾਹੀਂ ਕਿ ਉਹਨਾਂ ਦੇ ਮਾਪਿਆਂ ਨੇ ਕੋਈ ਕਿਸੇ ਤਰ੍ਹਾਂ ਦਾ ਸਪਸ਼ਟੀਕਰਨ ਨਹੀਂ ਦਿੱਤਾ, ਔਰ ਮੈਂ ਗੱਲ ਕਹਿੰਦਾ ਕਿ ਉਹਨਾਂ ਦੀ ਚੁੱਪੀ ਜਿਹੜੀ ਆ, ਉਹਦੇ ਤੇ ਵੀ ਬਹੁਤ ਵੱਡਾ ਜਿਹੜਾ ਇੱਕ ਸਵਾਲੀਆ ਚਿੰਨ੍ਹ ਲੱਗਦਾ, ਕਿਉਂਕਿ ਅੱਜ ਮਾਤਾ ਜੀ ਜਿਹੜੇ ਕਿ ਹਰ ਇੰਟਰਵਿਊ 'ਚ ਬਹੁਤ ਸੋਹਣਾ ਬੋਲਦੇ ਨੇ, ਉਹਨਾਂ ਦੇ ਪਿਤਾ ਜੀ ਬਹੁਤ ਸੋਹਣਾ ਬੋਲਦੇ ਨੇ, ਅੱਜ ਆਪਦੇ ਬੱਚੇ ਬਾਰੇ ਦੱਸਣ, ਕਿਉਂਕਿ ਇੱਕ ਮਾਂ ਨੂੰ ਆਪਦੇ ਪੁੱਤਰ ਬਾਰੇ ਪਤਾ ਹੁੰਦਾ ਕਿ ਉਹਦਾ ਪੁੱਤਰ ਨਸ਼ਾ ਕਰਦਾ ਹੈ, ਨਹੀਂ ਕਰਦਾ ਹੈ। ਅੱਜ ਜੇ ਵਾਕਈ ਹਰਪ੍ਰੀਤ ਸਿੰਘ ਨਸ਼ਾ ਨਹੀਂ ਕਰਦਾ ਤੇ ਅੱਜ ਮੰਗ ਕਰਨੀ ਚਾਹੀਦੀ ਹੈ ਕਿ ਅੱਜ ਉਹ ਮਾਂ ਪਿਓ ਹੀ ਕਹੇ ਕਿ ਇਹਦਾ ਡੋਪ ਟੈਸਟ ਕਰਾਇਆ ਜਾਵੇ, ਜਿਹੜੀ ਮੰਗ ਮੈਂ ਕਰਦਾ, ਤਾਂ ਕਿ ਲੋਕਾਂ 'ਚ ਸਪਸ਼ਟ ਹੋ ਸਕੇ। ਇਸ ਕਰਕੇ ਮੈਂ ਗੱਲ ਕਹਿੰਦਾ ਕਿ ਅੱਜ ਸਿੱਖਾਂ ਦੇ ਮਨਾਂ ਦੇ ਵਿੱਚ ਬਹੁਤ ਭਾਰੀ ਰੋਸ। ਅੱਜ ਮੈਨੂੰ ਲੋਕਾਂ ਦੀਆਂ ਫੋਨ ਕਾਲਸ ਆ ਰਹੀਆਂ ਨੇ, ਉਹ ਕਹਿੰਦੇ ਵਾਕਈ ਤੁਹਾਡਾ ਮੁੱਦਾ ਉਦੋਂ ਜਿਹੜਾ ਡੋਪ ਟੈਸਟ ਵਾਲਾ ਉਹ ਬਿਲਕੁਲ ਸਹੀ ਸੀ। ਔਰ ਮੈਂ ਅੱਜ ਵੀ ਜਿਹੜਾ ਮੈਂ ਮਾਨਯੋਗ ਹਾਈ ਕੋਰਟ ਨੂੰ ਔਰ ਸਰਕਾਰ ਨੂੰ, ਔਰ ਮੈਂ ਤੇ ਇਹ ਗੱਲ ਕਹਾਂਗਾ ਕਿ ਅੱਜ ਵੀ ਜਿਹੜੇ ਜਿੱਤੇ ਦੇ ਹਾਰੇ ਹੋਏ ਨੇ, ਅੱਜ ਵੀ ਉਹਨਾਂ ਦਾ ਡੋਪ ਟੈਸਟ ਕਰਾਓ, ਅੱਜ ਹੀ ਪਤਾ ਲੱਗ ਜੂ। ਕਿਉਂਕਿ ਜੇ ਕੋਈ ਨਸ਼ਾ ਕਰਨ ਵਾਲਾ, ਜੇ ਲੀਡਰ ਹੀ ਨਸ਼ਾ ਕਰਦਾ ਹੋਵੇ, ਏਰੀਏ ਦਾ ਮੁਖੀਆ ਹੀ ਨਸ਼ਾ ਕਰਦਾ ਹੋਵੇ, ਜਿਵੇਂ ਸਾਡੇ ਪਿੱਛੇ ਜੀਰੇ ਕਈ ਜਿਹੜੇ ਅਹੁਦੇਦਾਰ ਸੀ ਆਮ ਆਦਮੀ ਪਾਰਟੀ ਦੇ, ਜਿਨ੍ਹਾਂ ਦੇ ਕਿਸੇ ਦੇ ਕੋਲੋਂ ਗੋਲੀਆਂ ਫੜੀਆਂ ਗਈਆਂ, ਕਿਸੇ ਕੋਲੋਂ ਚਿੱਟਾ ਫੜਿਆ ਗਿਆ, ਕਿਸੇ ਕੋਲੋਂ ਡਰੱਗ ਅਫੀਮ ਫੜੀ ਗਈ। ਔਰ ਮੈਂ ਕਹਿੰਦਾ ਕਿ ਜੇ ਲੀਡਰ ਇਹ ਕੰਮ ਕਰਾਉਣਗੇ ਤੇ ਦੱਸੋ ਪੰਜਾਬ ਕਿਵੇਂ ਨਸ਼ਾ ਮੁਕਤ ਹੋਵੇਗਾ? ਇਸ ਕਰਕੇ ਪੰਜਾਬ ਉਦੋਂ ਨਸ਼ਾ ਮੁਕਤ ਹੋ ਸਕਦਾ ਜਦੋਂ ਪੰਜਾਬ ਦੇ ਲੀਡਰ ਨਸ਼ਾ ਮੁਕਤ ਹੋਣਗੇ, ਫਿਰ ਇਹਨਾਂ ਦੀ ਸੋਚ ਚੰਗੀ ਹੋਊਗੀ। ਜਿਹੜਾ ਲੀਡਰ ਆਪ ਨਸ਼ਾ ਕਰਦਾ, ਜਿਹਦਾ ਭਰਾ ਨਸ਼ਾ ਕਰਦਾ, ਉਹਦੀ ਸੋਚ ਜਿਹੜੀ ਉਹਦੀ ਸੋਚ ਵੀ ਉਹੋ ਜਿਹੀ ਹੋਊਗੀ, ਔਰ ਉਹਦੇ ਜਿਹੜੀ ਸੰਗਤ ਆ ਉਹ ਵੀ ਮਾੜੀ ਸੰਗਤ ਦੇ ਵਿੱਚ ਬਹਿਣੀ ਉੱਠਣੀ ਹੋਊਗੀ, ਔਰ ਉਹਨਾਂ ਦੇ ਯਾਰ ਦੋਸਤ ਮਿੱਤਰ ਜਿਹੜੇ ਰਿਸ਼ਤੇਦਾਰ ਨੇ ਉਹ ਵੀ ਜਿਹੜੇ ਸਾਕ ਸੰਬੰਧੀ ਆ, ਉਹਨਾਂ ਤੇ ਵੀ ਕੱਲ ਨੂੰ ਸਵਾਲੀਆ ਚਿੰਨ੍ਹ ਜਿਹੜੇ ਉਹ ਖੜੇ ਹੋ ਸਕਦੇ।
ਸੋ ਇਹ ਸੀ ਸਾਡੇ ਨਾਲ ਕੁਲਬੀਰ ਜ਼ੀਰਾ, ਜਿਨ੍ਹਾਂ ਨੇ ਆਪਣਾ ਗੱਲਬਾਤ ਕਰਦਿਆਂ ਦੱਸਿਆ ਔਰ ਇਹਨਾਂ ਨੇ ਮੰਗ ਵੀ ਕੀਤੀ ਹੈ ਔਰ ਇਲੈਕਸ਼ਨ ਦੇ ਸਮੇਂ ਵੀ ਇਹਨਾਂ ਵੱਲੋਂ ਮੰਗ ਕੀਤੀ ਗਈ ਸੀ ਡੋਪ ਟੈਸਟ ਦੀ, ਅੱਜ ਵੀ ਉਸੇ ਮੰਗ ਤੇ ਖੜੇ ਨੇ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਇੰਡੀਆ ਨਿਊਜ਼ ਪੰਜਾਬ।